ਜਿਨ੍ਹਾਂ ਸਾਰਿਆਂ ਨੂੰ ਜਿਹੜਾ ਹੈ ਕਿ ਇੱਕ ਫਾਈਨੈਂਸ਼ੀਅਲ ਇਸ਼ੂ ਦੇ, ਸਾਡੇ ਜਿਵੇਂ ਤਨਖਾਹਾਂ ਦੇ ਇਸ਼ੂ ਹਨ, ਪੁਰਾਣੀਆਂ ਛੇ ਮਹੀਨੇ ਦੀਆਂ ਤਨਖਾਹਾਂ ਸਾਡੀਆਂ ਜਿਹੜੀਆਂ ਉਹ ਪੈਂਡਿੰਗ ਹਨ।
ਸਾਨੂੰ ਇਦਾਂ ਲੱਗਦਾ ਕਿ ਮੈਨੇਜਮੈਂਟ ਨੇ ਸਾਨੂੰ ਬਿਲਕੁਲ ਹੀ ਵਿਸਾਰ ਦਿੱਤਾ ਹੈ। ਸਾਡੀਆਂ ਤਨਖਾਹਾਂ ਸਮੇਂ ਸਿਰ ਨਹੀਂ ਆਉਂਦੀਆਂ, ਛੇ ਮਹੀਨੇ ਦੀ ਤਨਖਾਹ ਪੈਂਡਿੰਗ ਹੈ।
ਮੈਂਬਰ ਜਿਹੜੇ ਹਨ, ਜਿਹੜੇ ਮਾਲੀ ਸਵੀਪਰ ਹਨ, ਉਹਨਾਂ ਦਾ ਕੋਈ ਵੀ ਉਹਨਾਂ ਦੀ ਜਿਹੜੀ ਤਨਖਾਹ ਮਿਨੀਮਮ ਆ ਉਹ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਸਾਨੂੰ ਇਹ ਸੁਨੇਹਾ ਮਿਲਦਾ ਹੈ ਕਿ ਜਿਹੜਾ ਕਾਲਜ ਹੈ ਉਹ ਕਾਫੀ ਵਿੱਤੀ ਸੰਕਟ ਚੋਂ ਗੁਜ਼ਰ ਰਿਹਾ ਹੈ, ਇਸ ਕਰਕੇ ਜਿਹੜਾ ਆ ਅਸੀਂ ਇਹ ਇਹ ਘਾਟੇ ਪੂਰੇ ਨਹੀਂ ਕਰ ਸਕਦੇ। ਮੈਨੂੰ ਇਹ ਲੱਗਦਾ ਕਿ ਫੰਡ ਜਿਹੜਾ ਆ ਉਹ ਯੂਜ਼ ਠੀਕ ਤਰੀਕੇ ਨਾਲ ਨਹੀਂ ਹੋ ਪਾ ਰਿਹਾ, ਉਹਦੀ ਮੈਨੇਜਮੈਂਟ ਠੀਕ ਨਹੀਂ ਹੋ ਪਾ ਰਹੀ।
ਅਰਬਾਂ ਦੇ ਬਜਟ ਵਾਲੀ SGPC ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜ ਦਾ ਇੰਨਾ ਮਾੜਾ ਹਾਲ ਕਿਉਂ? ਪ੍ਰੋਫੈਸਰਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਤਾਂ ਇਹ ਸਵਾਲ ਜ਼ਰੂਰ ਉੱਠੇਗਾ। ਦਰਅਸਲ Fatehghar ਸਾਹਿਬ ਦੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦਾ ਸਟਾਫ ਇੱਕ ਅਪ੍ਰੈਲ ਤੋਂ ਹੜਤਾਲ ਤੇ ਹੈ। ਇਲਜ਼ਾਮ ਨੇ ਕਿ ਛੇ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ।
ਪਰ ਪਿਛਲੇ ਕੁਝ ਸਾਲਾਂ ਤੋਂ ਸਾਨੂੰ ਇਦਾਂ ਲੱਗਦਾ ਕਿ ਮੈਨੇਜਮੈਂਟ ਨੇ ਸਾਨੂੰ ਬਿਲਕੁਲ ਹੀ ਵਿਸਾਰ ਦਿੱਤਾ ਹੈ। ਸਾਡੀਆਂ ਤਨਖਾਹਾਂ ਸਮੇਂ ਸਿਰ ਨਹੀਂ ਆਉਂਦੀਆਂ, ਛੇ ਮਹੀਨੇ ਦੀ ਤਨਖਾਹ ਪੈਂਡਿੰਗ ਹੈ। ਸਾਨੂੰ ਪਿਛਲੇ ਪੰਜ ਸਾਲ ਤੋਂ ਕੋਈ ਇਨਕਰੀਮੈਂਟ ਨਹੀਂ ਮਿਲਿਆ। ਕਰੋਨਾ ਤੋਂ ਬਾਅਦ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਮਹਿੰਗਾਈ ਕਿੰਨੀ ਵੱਧ ਗਈ ਹੈ।
ਪ੍ਰੋਫੈਸਰਸ ਤੋਂ, ਕਲਰਕਸ ਤੋਂ, ਟੈਕਨੀਸ਼ੀਅਨਸ ਤੋਂ ਲੈ ਕੇ ਸਾਰਾ ਸਟਾਫ ਇੱਥੇ ਹਾਜ਼ਰ ਹੈ। ਸਾਡੇ ਬਹੁਤ ਸਾਰੇ ਇਸ਼ੂ ਨੇ ਜੀ, ਜਿਨ੍ਹਾਂ ਸਾਰਿਆਂ ਨੂੰ ਜਿਹੜਾ ਹੈ ਕਿ ਵੀ ਇੱਕ ਫਾਈਨੈਂਸ਼ੀਅਲ ਇਸ਼ੂ ਦੇ, ਸਾਡੇ ਜਿਵੇਂ ਤਨਖਾਹਾਂ ਦੇ ਇਸ਼ੂ ਹਨ, ਪੁਰਾਣੀਆਂ ਛੇ ਮਹੀਨੇ ਦੀਆਂ ਤਨਖਾਹਾਂ ਸਾਡੀਆਂ ਜਿਹੜੀਆਂ ਉਹ ਪੈਂਡਿੰਗ ਹਨ, ਸਾਡੀਆਂ ਪ੍ਰਮੋਸ਼ਨਾਂ ਪੈਂਡਿੰਗ ਹਨ। ਕੁਝ ਸਾਡੇ ਮੈਂਬਰ ਜਿਹੜੇ ਹਨ, ਜਿਹੜੇ ਮਾਲੀ ਸਵੀਪਰ ਹਨ, ਉਹਨਾਂ ਦਾ ਕੋਈ ਵੀ ਉਹਨਾਂ ਦੀ ਜਿਹੜੀ ਤਨਖਾਹ ਮਿਨੀਮਮ ਆ ਉਹ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਤੇ ਇਹ ਸਾਰੀਆਂ ਚੀਜ਼ਾਂ, ਪ੍ਰਮੋਸ਼ਨਾਂ ਪੈਂਡਿੰਗ ਹਨ, ਕੋਰਟ ਦੇ ਕੇਸ ਪੈਂਡਿੰਗ ਹਨ। ਕਿਸੇ ਵੀ ਚੀਜ਼ ਉੱਤੇ ਸਾਨੂੰ ਕੋਈ ਵੀ ਸਾਰਥਕ ਫੈਸਲਾ ਨਾ ਮੈਨੇਜਮੈਂਟ ਤੋਂ ਨਾ ਪ੍ਰਿੰਸੀਪਲ ਤੋਂ ਜਿਹੜਾ ਉਹ ਪ੍ਰਾਪਤ ਨਹੀਂ ਹੋ ਰਿਹਾ। ਜਦੋਂ ਇਸ ਦੀ ਗੱਲ ਚੱਲਦੀ ਹੈ, ਅਸੀਂ ਜਦੋਂ ਇਹ ਗੱਲ ਲੈ ਕੇ ਆਪਣੀ ਮੈਨੇਜਮੈਂਟ ਤੱਕ ਜਾਂਦੇ ਹਾਂ, ਸਾਡੇ ਮੈਨੇਜਮੈਂਟ ਦੇ ਪ੍ਰੈਜ਼ੀਡੈਂਟ ਹਨ ਜੋ ਕਿ SGPC ਦੇ ਵੀ ਪ੍ਰੈਜ਼ੀਡੈਂਟ ਹਨ, ਉਹਨਾਂ ਤੱਕ ਗੱਲ ਪਹੁੰਚਦੀ ਹੈ ਤੇ ਸਾਨੂੰ ਇਹ ਸੁਨੇਹਾ ਮਿਲਦਾ ਹੈ ਕਿ ਜਿਹੜਾ ਕਾਲਜ ਹੈ ਉਹ ਕਾਫੀ ਵਿੱਤੀ ਸੰਕਟ ਚੋਂ ਗੁਜ਼ਰ ਰਿਹਾ ਹੈ, ਇਸ ਕਰਕੇ ਜਿਹੜਾ ਆ ਅਸੀਂ ਇਹ ਇਹ ਘਾਟੇ ਪੂਰੇ ਨਹੀਂ ਕਰ ਸਕਦੇ। ਪਰ ਸਾਡਾ ਇੱਥੇ ਇੱਕ ਸਵਾਲ ਹੈ ਕਿ ਜਿਹੜਾ ਸਾਡੇ ਕਾਲਜ ਦਾ ਦੋ ਹਜ਼ਾਰ ਵੀਹ ਵਿੱਚ ਜਿਹੜੇ ਮੌਜੂਦਾ ਪ੍ਰਿੰਸੀਪਲ ਹਨ ਡਾਕਟਰ ਲਖਵੀਰ ਸਿੰਘ ਅਤੇ ਹੋਰ ਉਹਨਾਂ ਦੇ ਨਾਲ ਸੀਨੀਅਰ ਮੈਂਬਰਸ, ਇਹਨਾਂ ਨੇ ਇੱਕ ਵਾਈਟ ਪੇਪਰ ਤਿਆਰ ਕੀਤਾ ਸੀ। ਉਹਦੇ ਹਿਸਾਬ ਨਾਲ ਅੱਜ ਵੀ ਜਿਹੜਾ ਹੈ ਕੋਈ ਕਰੀਬ ਪੈਂਹਠ ਕਰੋੜ ਰੁਪਇਆ ਉਸ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਆ ਉਹ ਮੈਨੇਜਮੈਂਟ ਨੇ ਐਜ਼ ਅ ਲੋਨ ਕਾਲਜ ਚੋਂ ਲਿਆ ਤੇ ਉਹਨੂੰ ਬਾਕੀ ਕੰਮਾਂ ਲਈ ਵਰਤਿਆ, ਜਦ ਕਿ ਉਹ ਟਿਊਸ਼ਨ ਫੀਸ ਦਾ ਮਨੀ ਸੀ ਜਿਹੜਾ ਸਿਰਫ ਤੇ ਸਿਰਫ ਸਟਾਫ ਦੀ ਸੈਲਰੀਜ਼ ਤੇ ਉਹਦੇ ਵੈਲਫੇਅਰ ਵਾਸਤੇ ਵਰਤਿਆ ਜਾ ਸਕਦਾ। ਉਹ ਅੱਜ ਵੀ ਉਹ ਐਜ਼ ਸੱਚ ਲੋਨ ਖੜਾ ਆ। ਦੋ ਹਜ਼ਾਰ ਵੀਹ ਤੱਕ ਹੀ ਉਹ ਲੋਨ ਜਿਹੜਾ ਇੱਕ ਸੌ ਵੀਹ ਕਰੋੜ ਦੇ ਕਰੀਬ ਉਹਨਾਂ ਨੇ ਕਲੇਮ ਕੀਤਾ ਹੋਇਆ ਕਿ ਉਹਦੇ ਵਿੱਚ ਉਹ ਬਣ ਚੁੱਕਾ ਸੀਗਾ। ਤੋਂ ਇੱਕ ਸੌ ਵੀਹ ਕਰੋੜ ਰੁਪਈਆ ਉਹ ਜਿਹੜਾ ਲੈਪਸ ਹੋ ਰਿਹਾ ਆ, ਉਹ ਸਾਰਾ ਵਿੱਤੀ ਸੰਕਟ ਦਾ ਕਾਰਨ ਨਹੀਂ ਹੈ, ਪਰ ਇਹ ਜਿਹੜਾ ਸਟਾਫ ਹੈ ਜਿਹੜਾ ਕੰਮ ਕਰ ਰਿਹਾ ਦਿਨ ਰਾਤ, ਉਹ ਵਿੱਤੀ ਸੰਕਟ ਦਾ ਕਾਰਨ ਹੈ, ਇਹ ਸਾਨੂੰ ਸਮਝ ਨਹੀਂ ਆ ਰਿਹਾ। ਅਸੀਂ ਇਸੇ ਰੋਸ ਨੂੰ ਲੈ ਕੇ ਅਸੀਂ ਇੱਥੇ ਖੜੇ ਹਾਂ। ਜਿਹੜਾ ਫੰਡ ਆਉਂਦਾ ਹੈ, ਫੰਡ ਸਾਨੂੰ ਦਿੱਤਾ ਵੀ ਜਾਂਦਾ, ਸਾਨੂੰ SGPC ਨੇ ਪਿੱਛੇ ਸਾਡੇ ਕਾਲਜ ਨੂੰ ਪੰਜ ਕਰੋੜ ਰੁਪਈਆ ਦਿੱਤਾ ਵੀ ਸੀ।
ਇਸ ਸਾਲ ਵੀ ਉਹਨਾਂ ਨੇ ਸਾਨੂੰ ਦੇਣ ਦਾ ਵਾਅਦਾ ਕੀਤਾ ਆ, ਪਿੱਛੇ ਵੀ ਕਰੋੜ ਰੁਪਇਆ ਦਿੱਤਾ। ਮੈਨੂੰ ਇਹ ਲੱਗਦਾ ਕਿ ਫੰਡ ਜਿਹੜਾ ਆ ਉਹ ਯੂਜ਼ ਠੀਕ ਤਰੀਕੇ ਨਾਲ ਨਹੀਂ ਹੋ ਪਾ ਰਿਹਾ, ਉਹਦੀ ਮੈਨੇਜਮੈਂਟ ਠੀਕ ਨਹੀਂ ਹੋ ਪਾ ਰਹੀ ਤੇ ਬਹੁਤ ਸਾਰੇ ਇਸ਼ੂਜ਼ ਉਹਦੇ ਕਰਕੇ ਜਿਹੜੇ ਰੇਸ ਹੋ ਰਹੇ।
ਕਾਲਜ ਪ੍ਰਸ਼ਾਸਨ ਮੁਤਾਬਕ ਗੱਲਬਾਤ ਚੱਲ ਰਹੀ ਹੈ, ਛੇਤੀ ਹੀ ਮਸਲਾ ਹੱਲ ਹੋ ਜਾਏਗਾ।
ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਅੱਜ ਸ਼- ਇਹ ਹੜਤਾਲ ਤੇ ਬੈਠੇ ਸੀ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੇਰੀ ਵੀ ਡਿਊਟੀ ਲਾਈ ਸੀ। ਅਸੀਂ ਵੀ ਜਥੇਬੰਦੀਆਂ ਨਾਲ ਗੱਲ ਕੀਤੀ ਇਹਨਾਂ ਨਾਲ ਔਰ ਇਹ ਕਹਿਣਾ ਮੰਨ ਕੇ ਇੱਕ ਵਾਰੀ ਹੜਤਾਲ ਤੋਂ ਉੱਠ ਗਏ ਸੀ ਔਰ ਜਿੰਨਾ ਕੁ ਪੀਰੀਅਡ ਸਾਨੂੰ ਵਿੱਚ ਮਿਲਿਆ ਸੀ, ਇਹ ਗੱਲ ਆ ਪਿਛਲੇ ਵੀਰਵਾਰ ਦੀ, ਬੁੱਧਵਾਰ ਤੱਕ ਦਾ ਟਾਈਮ ਦਿੱਤਾ ਸੀ। ਵੀਰ ਮੰਗਲਵਾਰ ਅਸੀਂ ਸਾਰਾ ਮਸਲਾ ਬੈਠ ਕੇ, ਸੈਕਟਰੀ ਸਾਹਿਬ ਗੁਰਿੰਦਰ ਸਿੰਘ ਆਏ ਅੰਮ੍ਰਿਤਸਰੋਂ, ਬੈਠ ਕੇ ਹੱਲ ਕਰਤਾ। ਜਦੋਂ ਉਹ ਇੰਪਲੀਮੈਂਟ ਕਰਨੀਆਂ ਸੀ ਸਾਰੀਆਂ ਗੱਲਾਂ, ਉਦੋਂ ਫਿਰ ਮੁਲਾਜ਼ਮਾਂ 'ਚ ਪਤਾ ਨਹੀਂ ਕਿ ਗੁੱਸਾ ਆ ਗਿਆ, ਕੀ ਆਇਆ, ਇਹ ਉੱਠ ਕੇ ਸੈਕਟਰੀ ਦੇ ਕਮਰੇ ਤੱਕ ਨਹੀਂ ਆਏ। ਉਹਦੇ 'ਚ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ। ਉਹ ਮਿਸਅੰਡਰਸਟੈਂਡਿੰਗ ਦਾ ਰਿਜ਼ਲਟ ਅੱਜ ਇਹ ਨਿਕਲਿਆ ਵੀ ਹੜਤਾਲ ਦੁਬਾਰਾ ਕੰਟੀਨਿਊ ਕਰ ਗਈ। ਹੁਣ ਦੁਬਾਰਾ ਪ੍ਰਧਾਨ ਜੀ ਨੇ ਨੋਟਿਸ ਸਾਰੀਆਂ ਗੱਲਾਂ ਲਿਆਂਦੀਆਂ ਨੇ ਔਰ ਮੇਰਾ ਖਿਆਲ ਸੋਮਵਾਰ ਜਾਂ ਮੰਗਲਵਾਰ ਇਹ ਜਿਹੜਾ ਮਸਲਾ ਹੈ ਹੱਲ ਹੋ ਜਾਣਾ।